ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਆਪਣੇ ਕਿਸਾਨ ਵੀਰ ਨਾ ਇਸ ਵਾਰ ਕਾਫੀ ਜ਼ਿਆਦਾ ਡਰੇ ਹੋਏ ਸੀ, ਕਹਿੰਦੇ ਯਾਰ ਜ਼ਮੀਨ ਦਾ ਠੇਕਾ ਵੀ 10-10 12-12 ਹਜ਼ਾਰ ਰੁਪਏ ਵਧਾਤਾ ਤੇ ਝੋਨੇ ਦਾ ਰੇਟ ਹਜੇ ਤੱਕ ਆਏ ਨਹੀਂ। ਸਾਨੂੰ ਤਾਂ ਯਾਰ ਟੈਨਸ਼ਨ ਜੀ ਹੋਈ ਪਈ ਹੈ, ਜਿਹੜਾ ਹਲੇ ਤੱਕ ਰੇਟ ਨਹੀਂ ਆਇਆ, ਕਿਤੇ ਪਿਛਲੇ ਸਾਲ ਵਾਲਾ ਰੇਟ ਹੀ ਨਾ ਆ ਜੇ, ਅਸੀਂ ਤਾਂ ਯਾਰ ਬਰਬਾਦ ਹੋ ਜਾਵਾਂਗੇ, ਸਾਡਾ ਕੀ ਬਣੂ, ਅਸੀਂ ਤਾਂ ਠੇਕਾ ਵੀ 10-10 ਹਜ਼ਾਰ ਰੁਪਏ ਚੱਕਤਾ। ਤਾਂ ਦੋਸਤੋ ਘਬਰਾਓ ਨਾ, ਆਪਣੇ ਕਿਸਾਨ ਵੀਰ ਪਹਿਲਾਂ ਕੀ ਕਰਦੇ ਸੀ, ਜਿਵੇਂ ਹੀ ਪਨੀਰੀ ਲਾਉਂਦੇ ਸੀ ਨਾਲ ਦੀ ਨਾਲ ਝੋਨੇ ਦਾ ਰੇਟ ਆ ਜਾਂਦਾ ਸੀ ਤੇ ਜਿਵੇਂ ਹੀ ਝੋਨਾ ਲਾ ਲੈਂਦੇ, ਝੋਨਾ ਦੇਖ ਕੇ ਫਿਰ ਕੈਲਕੂਲੇਟਰ ਹੀ ਕਰੀ ਜਾਂਦੇ, ਯਾਰ ਲੱਗਦਾ ਝੋਨਾ ਚੰਗਾ, ਇੰਨੇ ਕੁ ਕੁਇੰਟਲ ਤਾਂ ਹੋ ਹੀ ਜਾਊਗਾ, ਇੰਨੇ ਕੁ ਰੁਪਏ ਬਚ ਗਏ ਆਪਾਂ ਨੂੰ। ਤਾਂ ਦੋਸਤੋ ਡਰੋ ਨਾ, ਇਸ ਵਾਰ ਵੀ ਝੋਨੇ ਦਾ ਰੇਟ ਵੱਧ ਗਿਆ ਗਾ ਤੇ ਤੁਹਾਡੇ ਲਈ ਬਹੁਤ ਜ਼ਿਆਦਾ ਵੱਡੀ ਖੁਸ਼ਖਬਰੀ ਹੈ ਕਿ ਝੋਨੇ ਦਾ ਜਿਹੜਾ ਰੇਟ ਆ ਉਹ ਵੀ ਬਹੁਤ ਜ਼ਿਆਦਾ ਵਧੀਆ ਆ ਰਿਹਾ ਗਾ। ਇਸ ਵਾਰ ਆਪਣੇ ਝੋਨੇ ਦੇ ਵਿੱਚ 117 ਰੁਪਏ ਪ੍ਰਤੀ ਕੁਇੰਟਲ ਦਾ ਵਾਧਾ ਕੀਤਾ ਗਿਆ ਗਾ। ਜਿਵੇਂ ਕਿ ਪਿਛਲੀ ਵਾਰ ਦੀ ਗੱਲ ਕਰੀਏ ਤਾਂ ਪਿਛਲੀ ਵਾਰ ਆਪਾਂ ਝੋਨਾ ਕਿੰਨੇ ਰੁਪਈਆਂ ਨੂੰ ਵੇਚਿਆ ਸੀਗਾ? 2203 ਰੁਪਏ ਪ੍ਰਤੀ ਕੁਇੰਟਲ, ਤੇ ਇਹਦੇ ਵਿੱਚ 117 ਰੁਪਏ ਜੋੜ ਦਿਓ ਤੇ ਇਸ ਵਾਰ ਆਪਣਾ ਝੋਨਾ ਕਿੰਨੇ ਰੁਪਏ ਨੂੰ ਵਿਕੂਗਾ? ਆਪਣੀਆਂ ਮੰਡੀਆਂ ਦੇ ਵਿੱਚ 2320 ਰੁਪਏ ਪ੍ਰਤੀ ਕੁਇੰਟਲ ਵਿਕੂਗਾ, ਜਿਹੜਾ ਆਪਣਾ ਏ ਗ੍ਰੇਡ ਝੋਨਾ, ਜਿਹੜਾ ਆਪਣਾ ਪਰਮਲ ਝੋਨਾ, ਜਿਹਦੇ ਵਿੱਚ PR ਸਾਰੀਆਂ ਕਿਸਮਾਂ ਆ ਜਾਂਦੀਆਂ, ਜਿਵੇਂ PR 131 ਆ, PR 126 ਆ ਜਾਂ ਪ੍ਰਾਈਵੇਟ ਕਿਸਮਾਂ ਪੀਲਾ ਪੂਸਾ 212, ਇਹ ਜਿਹੀਆਂ ਵੈਰਾਈਟੀਆਂ ਜਿਹੜੀਆਂ ਪਰਮਲ ਵੈਰਾਈਟੀਆਂ, ਤਾਂ ਇਹ ਇਸ ਵਾਰ 2320 ਰੁਪਏ ਪ੍ਰਤੀ ਕੁਇੰਟਲ ਵਿਕਣਗੀਆਂ। ਇਸ ਤੋਂ ਇਲਾਵਾ ਜਿਹੜਾ ਮੋਟਾ ਝੋਨਾ ਹੁੰਦਾ, ਜਿਵੇਂ ਕਿ PR 113 ਵਗੈਰਾ, ਜਿਹੜਾ ਕਿ ਆਪਣੇ ਪੰਜਾਬ ਦੇ ਵਿੱਚ ਬਿਲਕੁਲ ਵੀ ਨਹੀਂ ਲੱਗਦਾ, ਇਹ ਝੋਨਾ ਵਿਕੇਗਾ ਪੂਰਾ 2300 ਰੁਪਏ ਪ੍ਰਤੀ ਕੁਇੰਟਲ। ਯਾਨੀ ਕਿ ਪਿਛਲੇ ਸਾਲ ਇਸ ਝੋਨੇ ਦਾ ਰੇਟ ਕਿੰਨਾ ਸੀਗਾ? 2183 ਰੁਪਏ। 117 ਰੁਪਏ ਵਿੱਚ ਜੋੜ ਕੇ ਇਸ ਵਾਰ 117 ਰੁਪਏ ਇਸ ਝੋਨੇ ਦਾ ਰੇਟ ਵਧਾਤਾ, ਤਾਂ ਇਸ ਵਾਰ ਇਸ ਮੋਟੇ ਝੋਨੇ ਦਾ ਰੇਟ ਆ ਉਹ 2300 ਰੁਪਏ ਪ੍ਰਤੀ ਕੁਇੰਟਲ ਹੋਵੇਗਾ। ਇਸ ਤੋਂ ਇਲਾਵਾ ਦੋਸਤੋ ਨਰਮੇ ਦਾ ਰੇਟ ਵੀ ਵਧਾਇਆ ਗਿਆ ਗਾ। ਨਰਮੇ ਦਾ ਰੇਟ ਆ ਜਿਹੜਾ ਪਿਛਲੇ ਸਾਲ ਸੀਗਾ 7020 ਰੁਪਏ ਤੇ ਇਹਦੇ ਵਿੱਚ 501 ਰੁਪਏ ਦਾ ਵਾਧਾ ਕਰਕੇ ਤੇ ਇਸ ਵਾਰ ਕਿੰਨੇ ਰੁਪਏ ਦਾ ਵਿਕੂਗਾ ਇਹ? MSP ਕੀ ਹੈ ਨਰਮੇ ਦੀ? 7521 ਰੁਪਏ, ਇਹ ਵੀ ਯਾਦ ਰੱਖਿਓ। ਇਸ ਵਾਰ ਤਾਂ ਯਾਰ ਮੂੰਗੀ ਬਹੁਤ ਜ਼ਿਆਦਾ ਵੱਡੇ ਰਕਬੇ ਦੇ ਉੱਪਰ ਲੱਗੀ ਹੈ ਤੇ ਆਪਾਂ ਮੂੰਗੀ ਨੂੰ ਕਿਵੇਂ ਭੁੱਲ ਸਕਦੇ ਹਾਂ? ਤਾਂ ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਵੇਗੀ ਕਿ ਮੂੰਗੀ ਦਾ ਰੇਟ ਦੇ ਵਿੱਚ ਵੀ ਵਾਧਾ ਹੋ ਚੁੱਕਿਆ ਤੇ ਕਾਫੀ ਵਾਧਾ ਹੋਇਆ। ਤਾਂ ਮੂੰਗੀ ਦਾ ਪਿਛਲੇ ਸਾਲ ਰੇਟ ਸੀਗਾ 8558 ਰੁਪਏ ਤੇ ਆਪਣੇ ਕਿਸਾਨ ਵੀਰ ਇਸ ਵਾਰ ਤਾਂ ਇਹੀ ਸੋਚ ਕੇ ਬੜੇ ਖੁਸ਼ ਹੁੰਦੇ ਸੀ, ਜੇ ਕਿਤੇ ਸਾਡੀ ਮੂੰਗੀ MSP ਭਾਅ ਵਿਕ ਜੇ ਨਾ, ਸਰਕਾਰੀ ਭਾਅ, ਤਾਂ 8500 ਰੁਪਏ ਪ੍ਰਤੀ ਕੁਇੰਟਲ ਵਿਕੂਗੀ, ਨਜ਼ਾਰਾ ਆ ਜਾਊਗਾ। ਤਾਂ ਦੋਸਤੋ 8558 ਰੁਪਏ ਦੇ ਵਿੱਚ ਇਸ ਵਾਰ 124 ਰੁਪਏ ਜੋੜ ਲਓ। ਇਸ ਵਾਰ ਨਾ ਮੂੰਗੀ ਦੇ ਰੇਟ ਦੇ ਵਿੱਚ 124 ਰੁਪਏ ਵਾਧਾ ਕੀਤਾ ਗਿਆ ਗਾ। ਤਾਂ ਇਸ ਵਾਰ ਜਿਹੜਾ ਮੂੰਗੀ ਦਾ ਸਰਕਾਰੀ ਰੇਟ ਆ, ਜਿਹੜੀ ਆਪਾਂ ਨੂੰ MSP ਮਿਲੂਗੀ, ਉਹ ਮਿਲੂਗੀ 8682 ਰੁਪਏ। ਯਾਨੀ ਕਿ ਮੂੰਗੀ ਦਾ ਹੁਣ ਵਾਲਾ ਜਿਹੜਾ ਰੇਟ ਆ ਉਹ 8682 ਰੁਪਏ ਪ੍ਰਤੀ ਕੁਇੰਟਲ ਆ। ਇਸ ਹਿਸਾਬ ਨਾਲ ਤਾਂ ਜੇਕਰ ਆਪਾਂ ਪ੍ਰਾਈਵੇਟ ਮੂੰਗੀ ਵੇਚਦੇ ਹਾਂ ਤਾਂ ਵੀ ਆਪਾਂ ਨੂੰ ਰੇਟ ਚੰਗਾ ਮਿਲਣਾ ਚਾਹੀਦਾ। ਬਾਕੀ ਦੋਸਤੋ ਜਿਹੜਾ ਝੋਨੇ ਦਾ ਰੇਟ ਆ ਉਹ ਇਸ ਵਾਰ 2320 ਰੁਪਏ ਪ੍ਰਤੀ ਕੁਇੰਟਲ ਹੋ ਚੁੱਕਿਆ। ਤੁਹਾਨੂੰ ਇਹ ਰੇਟ ਕਿਵੇਂ ਲੱਗਿਆ, ਚੰਗਾ ਜਾਂ ਮਾੜਾ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ। ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।